ਅੱਜ ਬੰਦਾ ਕੀ ਹੈ ਕਿ ਬੰਦਾ ਆਪਣੇ ਅੰਦਰ ਬੈਠੇ ਪ੍ਰਮਾਤਮਾ ਦੀ ਆਵਾਜ਼ ਨੂੰ ਨਹੀਂ ਸੁਣਦਾ, ਆਪਣੇ ਅੰਦਰ ਬੈਠੇ ਉਹ ਰੱਬ ਦੀ ਤਾਕਤ ਨੂੰ ਨਹੀਂ ਪਛਾਣਦਾ। ਬੰਦਾ ਦੇਖਦਾ ਦੁਨੀਆ ਕੀ ਕਹਿੰਦੀ ਹੈ, ਇਹ ਡਾਕਟਰ ਕੀ ਕਹਿੰਦੇ ਹੈ, ਇਹ ਫਲਾਨਾ ਇਨਸਾਨ ਕੀ ਕਹਿੰਦਾ ਹੈ, ਕਿਉਂਕਿ ਜਦ ਤੱਕ ਅਸੀਂ ਬਾਹਰ ਦੀਆਂ ਆਵਾਜ਼ਾਂ ਨੂੰ ਸੁਣਦੇ ਰਵਾਂਗੇ, ਉਦੋਂ ਤੱਕ ਆਪਣੇ ਅੰਦਰ ਬੈਠੇ ਪ੍ਰਮਾਤਮਾ ਦੀ ਆਵਾਜ਼ ਨੂੰ ਅਸੀਂ ਕਦੀ ਸੁਣ ਨਹੀਂ ਪਾਵਾਂਗੇ, ਸਮਝ ਨਹੀਂ ਪਾਵਾਂਗੇ। ਤਾਂ ਹੀ ਅਸੀਂ ਕਿਉਂ ਕਹਿੰਦੇ ਕਿ ਮੈਡੀਟੇਸ਼ਨ ਕਰੋ, ਸਿਮਰਨ ਕਰੋ, ਧਿਆਨ ਕਰੋ, ਇਕਾਂਤ ਵਿੱਚ ਬੈਠੋ, ਕਿਉਂਕਿ ਜਿੰਨਾ ਅਸੀਂ ਟਾਈਮ ਇਕਾਂਤ ਵਿੱਚ ਬਹਿੰਦੇ ਹਾਂ ਨਾ ਸਵੇਰੇ ਸਵੇਰੇ ਅੰਮ੍ਰਿਤ ਵੇਲੇ, ਉਨਾ ਸਾਡੀ ਸੁਰਤੀ ਅੰਦਰ ਜੁੜਦੀ ਹੈ। ਤਾਂ ਜਦੋਂ ਅੰਦਰ ਜੁੜਦੀ ਹੈ ਤਾਂ ਅੰਦਰਲੀ ਆਵਾਜ਼ ਨੂੰ ਸੁਣਨਾ, ਅੰਦਰਲੀ ਆਵਾਜ਼ ਨੂੰ ਸਮਝਣਾ, ਔਰ ਉਹ ਸਮਝ ਕੇ ਸੁਣ ਕੇ ਉਹ ਤਾਕਤ ਨੂੰ ਜਾਣਨ ਦੀ ਕਲਾ ਇਨਸਾਨ ਨੂੰ ਮਿਲਦੀ ਹੈ ਕਿ ਮੇਰੇ ਅੰਦਰ ਬਹੁਤ ਬੜੀ ਸ਼ਕਤੀ ਬੈਠੀ ਹੋਈ ਹੈ ਜਿਹੜੀ ਪੂਰੇ ਬ੍ਰਹਿਮੰਡ ਨੂੰ ਬਣਾ ਰਹੀ ਹੈ, ਪੂਰੇ ਬ੍ਰਹਿਮੰਡ ਨੂੰ ਚਲਾ ਰਹੀ ਹੈ। ਉਹਦੇ ਵਾਸਤੇ ਮੈਨੂੰ ਨਿੱਕੇ ਜਿਹੇ ਨੂੰ ਚਲਾਉਣਾ ਕੋਈ ਬੜੀ ਗੱਲ ਨਹੀਂ ਹੈ। ਕਿਉਂਕਿ ਜਰਾ ਸੋਚ ਕੇ ਦੇਖੋ, ਅੱਜ ਬੰਦਾ ਕਹਿੰਦਾ ਮੈਂ ਬਹੁਤ ਬੜਾ, ਅਸੀਂ ਕਹਾਂਗੇ ਇੱਕ ਨਕਸ਼ਾ ਲੈ ਲਓ ਇੰਡੀਆ ਦਾ, ਸਮਝਦੇ ਹੋ? ਇੰਡੀਆ ਦਾ ਨਕਸ਼ਾ ਛੱਡੋ, ਪੰਜਾਬ 'ਚ ਬੈਠੇ ਪੰਜਾਬ ਦੇ ਨਕਸ਼ਾ ਲੈ ਲਓ, ਪੰਜਾਬ ਵੀ ਛੱਡੋ, ਜਲੰਧਰ 'ਚ ਬੈਠੇ ਜਲੰਧਰ ਦੇ ਨਕਸ਼ਾ ਲੈ ਲਓ। ਜਲੰਧਰ 'ਚ ਦੱਸੋ ਤੂੰ ਕਿੱਥੇ ਹੈ? ਭਾਈ ਦੀਦਾ ਹੀ ਨਹੀਂ ਕਿਤੇ, ਇੰਨਾ ਛੋਟਾ ਜਿਹਾ ਤੂੰ। ਕਿਉਂਕਿ ਉੱਪਰੋਂ ਦੇਖਣ ਨਾਲ ਤਾਂ ਪਹਿਲਾਂ ਆਪਣੇ ਇੰਡੀਆ ਹੀ ਬੜਾ ਛੋਟਾ ਲੱਗਦਾ, ਜੇ ਪੂਰਾ ਪੂਰਾ ਅਸੀਂ ਵਰਲਡ ਦਾ ਨਕਸ਼ਾ ਲੈ ਲਈਏ ਤਾਂ ਇੰਡੀਆ ਲੱਭਣਾ ਪੈਂਦਾ ਕਿੱਥੇ ਹੈ ਇੱਥੇ। ਔਰ ਕਈ ਤਾਂ ਆ ਮੌਰੀਸ਼ੀਅਸ ਵਰਗੇ ਦੇਸ਼ ਤਾਂ ਇਦਾਂ ਆ ਕਿ ਜ਼ੂਮ ਕਰਕੇ ਦੇਖਣਾ ਪੈਂਦਾ, ਫਿਰ ਉਹ ਬਿੰਦੀ ਜਿਹੀ ਨਜ਼ਰ ਆਉਂਦੀ ਆ, ਆ ਮੌਰੀਸ਼ੀਅਸ, ਨਹੀਂ ਤਾਂ ਮੌਰੀਸ਼ੀਅਸ ਹੈ ਕਿੱਥੇ? ਉਹ ਦੇਸ਼ਾਂ ਦੇ ਨਹੀਂ ਕਈਆਂ ਦਾ ਪਤਾ ਲੱਗਦਾ। ਪਰ ਉਹਦੇ ਅੰਦਰ ਰਹਿਣ ਵਾਲਾ ਇਨਸਾਨ ਕਹਿੰਦਾ ਮੈਂ ਬਹੁਤ ਬੜਾ, ਮੇਰੇ ਵਰਗਾ ਕੋਈ। ਓਏ ਤੂੰ ਬੜਾ ਨਹੀਂ ਹੈ, ਤੂੰ ਉਦੋਂ ਹੀ ਬੜਾ ਹੈ ਜਦੋਂ ਆਪਣੇ ਅੰਦਰ ਬੈਠੇ ਉਹ ਬੜੇ ਨੂੰ ਜਾਣ ਲਏਗਾ। ਤੇ ਜੇ ਉਹ ਬੜੇ ਨੂੰ ਨਾ ਜਾਣਿਆ, ਉਹ ਪ੍ਰਭੂ ਨੂੰ ਨਾ ਜਾਣਿਆ, ਤਾਂ ਤੂੰ ਛੋਟਿਆਂ ਤੋਂ ਵੀ ਛੋਟਾ ਹੈ। ਬੜਾ ਬਣਾਉਣ ਦੀ ਇੱਕੋ ਹੀ ਕਲਾ ਹੈ ਕਿ ਆਪਣੇ ਅੰਦਰ ਬੈਠੇ ਬੜੇ ਨੂੰ ਸਮਝਣਾ ਸ਼ੁਰੂ ਕਰ ਦਿਓ। ਤਾਂ ਹੀ ਕਹਿੰਦੇ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣੇ ਤੇਰਾ ਕੇਤਾ ਕੇ ਬੜਚੀਰਾ। ਉਹ ਬੜੇ ਨੂੰ ਸਮਝਣਾ ਸ਼ੁਰੂ ਕਰੋ ਪਹਿਲਾਂ। ਆਪਣੇ ਆਪ ਨੂੰ ਬੜਾ ਸਮਝਣਾ ਹੈ, ਹੰਕਾਰ ਨਾਲ ਨਾ ਸਮਝੋ ਕਿ ਮੇਰੇ ਵਰਗਾ ਕੋਈ ਨਹੀਂ ਹੈ। ਆਪਣੇ ਆਪ ਨੂੰ ਬੜਾ ਸਮਝਣਾ ਤਾਂ ਪ੍ਰੇਮ ਨਾਲ ਸਮਝਣਾ ਸ਼ੁਰੂ ਕਰੋ, ਸ਼ਰਧਾ ਨਾਲ ਸਮਝਣਾ ਸ਼ੁਰੂ ਕਰੋ, ਵਿਸ਼ਵਾਸ ਨਾਲ ਸਮਝਣਾ ਸ਼ੁਰੂ ਕਰੋ ਕਿ ਮੈਂ ਇਸ ਲਈ ਬੜਾ ਹਾਂ ਕਿਉਂਕਿ ਮੈਨੂੰ ਮੇਰੇ ਬੜੇ ਪ੍ਰਮਾਤਮਾ ਨੇ, ਪ੍ਰਭੂ ਨੇ, ਮਾਲਿਕ ਨੇ ਬਣਾਇਆ ਹੈ। ਮੈਂ ਇਸ ਲਈ ਬੜਾ ਕਿਉਂਕਿ ਮੇਰਾ ਮਾਲਿਕ ਮੇਰੇ ਅੰਦਰ ਵਸਦਾ ਹੈ। ਨਾ ਕਿ ਮੈਂ ਇਸ ਲਈ ਬੜਾ ਕਿ ਮੇਰੇ ਕੋਲ ਵੱਡੀ ਕੁਰਸੀ ਹੈ, ਮੈਂ ਇਸ ਲਈ ਬੜਾ ਕਿ ਮੇਰੇ ਕੋਲ ਇੰਨੀ ਦੌਲਤ ਹੈ, ਮੈਂ ਇਸ ਲਈ ਬੜਾ ਕਿ ਮੈਂ ਕੋਈ ਬੜੀ ਪਦਵੀ ਦਾ ਮਾਲਕ ਹਾਂ। ਨਹੀਂ, ਹੰਕਾਰ ਜਾਂ ਬੜਪਨ ਕਿਸੇ ਚੀਜ਼ ਦਾ ਨਾ ਹੋਵੇ, ਬੜਪਨ ਮਨ 'ਚ ਉਹਦੇ ਪਿਆਰ ਦਾ ਹੋਵੇ, ਬੜਪਨ ਮਨ 'ਚ ਉਹਦੇ ਸਾਥ ਦਾ ਹੋਵੇ ਕਿ ਮੈਂ ਇਸ ਲਈ ਬੜਾ ਮੰਨਦਾ ਕਿਉਂਕਿ ਮੇਰਾ ਮਾਲਿਕ ਮੇਰੇ, ਇਸ ਲਈ ਇਹਦੇ ਵਿੱਚ ਮੇਰੀ ਵਡਿਆਈ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਫਿਰ ਕਵਾਂਗੇ ਕਿ ਉਹ ਬੜੀ ਤਾਕਤ, ਉਹ ਪਰਮਾਤਮਾ ਪ੍ਰਭੂ ਤੁਹਾਡੇ ਅੰਦਰ ਵਸਦਾ ਹੈ, ਤੁਹਾਡੇ ਅੰਦਰ ਬੈਠਾ ਹੋਇਆ ਹੈ। ਬਸ ਜ਼ਰੂਰਤ ਤਾਂ ਉਹਦੀ ਤਾਕਤ ਨੂੰ ਸਮਝਣ ਦੀ ਹੈ। ਉਹ ਤਾਂ ਹਰ ਵੇਲੇ ਅੰਦਰ ਆਵਾਜ਼ ਦਿੰਦਾ ਹੈ।
ਹਰ ਵੇਲੇ ਅੰਦਰ ਤੁਹਾਨੂੰ ਕੋਈ ਬਿਮਾਰੀ ਆਂਦੀ ਨਾ, ਤਾਂ ਕਈ ਵਾਰ ਹੁਣ ਆਪਣੀ ਗੱਲ ਦੱਸ ਦਈਏ ਕਿ ਕਦੀ ਸਾਡੇ ਫਰਜ਼ ਕਰੋ ਬੁਖਾਰ ਆ ਗਿਆ, ਕੁਝ ਵੀ ਆ ਗਿਆ, ਜਦੋਂ ਅੱਖਾਂ ਬੰਦ ਕਰਨੀ ਨਾ, ਅੰਦਰੋਂ ਸੁਣਾਈ ਦਿੰਦਾ, ਫਿਕਰ ਨਾ ਕਰ, ਮੈਂ ਤੇਰੇ ਅੰਦਰ ਹੋ ਗਿਆ ਠੀਕ। ਔਰ ਨਾਲ ਹੀ ਅਗਲੇ ਦਿਨ ਸਭ ਠੀਕ, ਕਿਉਂਕਿ ਅੰਦਰ ਤਾਕਤ ਹੈ, ਅੰਦਰ ਹੀਲਿੰਗ ਪਾਵਰ। ਅਗਰ ਦੇਖਿਆ ਜਾਵੇ ਤਾਂ ਅਸਲੀ ਹੀਲਿੰਗ ਪਾਵਰ ਤਾਂ ਬਾਡੀ ਦੇ ਅੰਦਰ ਹੀ ਹੈ, ਉਹ ਪਰਮਾਤਮਾ ਨੇ ਰੱਖੀ ਹੋਈ। ਤਾਂ ਹੀ ਅਸੀਂ ਕਈ ਵਾਰ ਇਹ ਜ਼ਿਕਰ ਕਰ ਚੁੱਕੇ ਹਾਂ ਕਿ ਤੁਹਾਡੇ ਕਿਤੇ ਕੱਟ ਲੱਗ ਜਾਵੇ ਤਾਂ ਤੁਹਾਡੀ ਬੋਡੀ ਆਪਣੇ ਆਪ ਹੀ ਹੀਲ ਕਰਨਾ, ਠੀਕ ਕਰਨਾ ਸ਼ੁਰੂ, ਤੁਸੀਂ ਚਾਹੇ ਪੱਟੀ ਕਰੋ ਨਾ ਕਰੋ। ਹਾਂ, ਜ਼ਿਆਦਾ ਬਲੱਡ ਵਗੇ, ਕੋਈ ਜ਼ਿਆਦਾ ਵੱਡਾ ਜ਼ਖਮ ਹੋਵੇ ਤਾਂ ਫਿਰ ਸਮਝਦਾਰੀ ਇਹਦੇ 'ਚ ਹੀ ਹੈ ਕਿ ਇਹਦਾ ਇਲਾਜ ਕਰਵਾਈਏ, ਪਰ ਮਾੜੇ ਮੋਟੇ ਕੱਟ ਤਾਂ ਬੋਡੀ ਆਪੇ ਠੀਕ ਕਰ ਦਿੰਦੀ ਹੈ। ਔਰ ਬੜੇ ਤੋਂ ਬੜਾ ਕੱਟ ਵੀ ਹੋਵੇ, ਬੜੇ ਤੋਂ ਬੜਾ ਜ਼ਖਮ ਵੀ ਹੋਵੇ, ਉਹ ਵੀ ਬੋਡੀ ਠੀਕ ਕਰਦੀ ਹੈ। ਡਾਕਟਰ ਸਿਰਫ ਬਲੱਡ ਨੂੰ ਰੋਕਦੇ ਆ, ਉਹ ਸਿਰਫ ਉੱਪਰ ਦਵਾਈ ਲਾਉਂਦੇ ਆ, ਮਾਸ ਤਾਂ ਅੰਦਰੋਂ ਹੀ ਅੰਦਰੋਂ ਹੀ ਭਰਦਾ ਕਿ ਨਹੀਂ? ਸਮਝਣਾ ਜ਼ਰਾ। ਜਿੱਦਾਂ ਤੁਸੀਂ ਇੱਕ ਪੇੜ ਦੇ ਉੱਪਰ ਟੱਕ ਮਾਰਦੇ ਹੋ, ਇੱਕ ਪੇੜ ਉਹਦਾ ਤਣਾ ਹੈ, ਉਹ ਤਣੇ ਦੀ ਲੱਕੜ ਵੱਢਦੇ ਹੋ ਤੁਸੀਂ, ਟੱਕ ਮਾਰਦੇ ਹੋ, ਤਾਂ ਥੋੜੇ ਸਮੇਂ ਬਾਅਦ ਹੌਲੀ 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 ਦੁਬਾਰਾ ਨਵੀਂ ਲੱਕੜੀ ਉੱਥੇ ਆਣੀ ਸ਼ੁਰੂ ਹੋ ਜਾਏਗੀ, ਕਿਉਂਕਿ ਬਾਹਰੋਂ ਨਹੀਂ ਕੁਝ ਆ ਰਿਹਾ, ਅੰਦਰ ਹੀ ਹੈ। ਉਹ ਹੀਲਿੰਗ ਪਾਵਰ, ਉਹ ਸ਼ਕਤੀ ਜੋ ਸਾਨੂੰ ਠੀਕ ਕਰਨ ਵਾਲੀ ਹੈ, ਉਹ ਸਾਡੇ ਅੰਦਰ ਹੀ ਹੈ। ਔਰ ਜਿੰਨਾ ਅਸੀਂ ਉੱਤੇ ਵਿਸ਼ਵਾਸ ਕਰਾਂਗੇ, ਉਨੀ ਜਲਦੀ ਸਾਡੇ ਜੀਵਨ 'ਚ ਖੁਸ਼ੀਆਂ ਆਣਗੀਆਂ, ਤੰਦਰੁਸਤੀ ਆਏਗੀ। ਇਸ ਲਈ ਮਾਰਿਸ ਗੁੱਡਮੈਨ ਨੂੰ ਵਿਸ਼ਵਾਸ ਸੀ ਕਿ ਡਾਕਟਰ ਕਹਿੰਦੇ ਤੂੰ ਸਾਰੀ ਜ਼ਿੰਦਗੀ ਖੜਾ ਨਹੀਂ ਹੋ ਸਕਦਾ, ਪਰ ਉਹਨੂੰ ਵਿਸ਼ਵਾਸ ਸੀ ਕਿ ਪੱਚੀ ਦਸੰਬਰ ਨੌਂ ਮਹੀਨਿਆਂ ਅੰਦਰ ਅੰਦਰ ਮੈਂ ਪੂਰੀ ਤਰ੍ਹਾਂ ਠੀਕ ਹੋ ਸਕਦਾ, ਮੈਂ ਤੁਰੂੰਗਾ। ਤਾਂ ਕਿਸੇ ਨੇ ਪੁੱਛਿਆ ਸੀ ਇੰਟਰਵਿਊ ਵਿੱਚ ਕਿ ਤੁਸੀਂ ਨੌਂ ਮਹੀਨੇ ਕਿਉਂ ਰੱਖੇ? ਤਾਂ ਮਾਰਿਸ ਨੇ ਕਿਹਾ, ਜਦੋਂ ਮੈਂ ਕੁਛ ਨਹੀਂ ਸੀ ਤਾਂ ਮਾਂ ਦੇ ਗਰਭ 'ਚ ਵੀ ਮੈਨੂੰ ਮੇਰੀ ਮੇਰੇ ਗੋਡ ਨੇ ਨੌਂ ਮਹੀਨਿਆਂ 'ਚ ਹੀ ਬਣਾਇਆ ਸੀ। ਸਮਝਣਾ ਜ਼ਰਾ, ਕਿਉਂਕਿ ਜਦੋਂ ਮੈਂ ਮਾਂ ਦੇ ਪੇਟ 'ਚ ਸੀ, ਕਿੰਨਾ ਟਾਈਮ ਲੱਗਦਾ ਬੱਚੇ ਨੂੰ? ਨੌਂ ਮਹੀਨੇ। ਕਹਿੰਦੇ ਇਹ ਨੌਂ ਮਹੀਨਿਆਂ 'ਚ ਜਦੋਂ ਮੈਂ ਕੁਛ ਵੀ ਨਹੀਂ ਸੀ, ਨਥਿੰਗ, ਜ਼ੀਰੋ, ਮੇਰਾ ਕੋਈ ਰੂਪ ਨਹੀਂ ਸੀ, ਆਕਾਰ ਨਹੀਂ ਸੀ, ਕੋਈ ਛਵੀ ਨਹੀਂ ਸੀ, ਉਹ ਜਿਹੜਾ ਮੈਨੂੰ ਜ਼ੀਰੋ ਤੋਂ ਨੌਂ ਮਹੀਨਿਆਂ 'ਚ ਆਹ ਸਭ ਕੁਝ ਦੇ ਸਕਦਾ ਹੈ, ਤਾਂ ਜੇ ਇਹਦੇ ਅੰਦਰ ਟੁੱਟ ਫੁੱਟ ਹੋਈ ਹੈ ਤਾਂ ਨੌਂ ਮਹੀਨਿਆਂ 'ਚ ਠੀਕ ਕਰਨਾ ਉਹਦੇ ਵਾਸਤੇ ਕੋਈ ਬੜੀ ਗੱਲ ਨਹੀਂ ਹੈ। ਇਹ ਵਿਸ਼ਵਾਸ। ਇਸ ਲਈ ਅਗਰ ਅੱਜ ਤੁਹਾਨੂੰ ਕੋਈ ਪ੍ਰੋਬਲਮ ਹੈ, ਅਗਰ ਅੱਜ ਤੁਹਾਨੂੰ ਕੋਈ ਤਕਲੀਫ ਹੈ, ਤਾਂ ਸਭ ਤੋਂ ਪਹਿਲਾਂ ਵਿਸ਼ਵਾਸ ਕਰੋ ਕਿ ਮੇਰਾ ਮਾਲਿਕ ਮੇਰੇ, ਮੈਨੂੰ ਠੀਕ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੇਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੇਰੇ ਸਾਰੇ ਦੁੱਖ ਦੂਰ, ਮੇਰੀਆਂ ਝੋਲੀਆਂ ਖੁਸ਼ੀਆਂ ਨਾਲ, ਮੇਰੀਆਂ ਝੋਲੀਆਂ ਰਹਿਮਤਾਂ ਨਾਲ। ਇਹ ਵਿਸ਼ਵਾਸ ਆਪਣੇ ਅੰਦਰ ਰੱਖੋ ਤਾਂ ਫਿਰ ਦੇਖੋ ਆ ਦੁੱਖ ਤਾਂ ਐ ਐ ਐ ਦੌੜ ਜਾਣਗੇ, ਕਿਉਂਕਿ ਤਾਕਤ ਅੰਦਰ ਹੀ ਹੁੰਦੀ ਹੈ, ਸ਼ਕਤੀ ਅੰਦਰ ਹੀ ਹੁੰਦੀ ਹੈ, ਬਸ ਇਨਸਾਨ ਹੀ ਉਹਨੂੰ ਸਮਝ ਨਹੀਂ ਪਾਉਂਦਾ।
ਜਿੱਦਾਂ ਮਹਾਭਾਰਤ ਦੀ ਇੱਕ ਕਥਾ ਹੈ ਕਿ ਤੁਸੀਂ ਕਰਨ ਦਾ ਨਾਮ ਸੁਣਿਆ ਨਾ, ਕਰਨ, ਸੂਰਿਆ ਪੁੱਤਰ ਕਰਨ ਸੀਗਾ, ਉਹ ਵੀ ਪਾਂਡੂ ਪੁੱਤਰ ਹੀ, ਜਰਾ ਗੌਰ ਕਰਨਾ ਨਹੀਂ, ਪਾਂਡਵਾਂ ਦਾ ਭਰਾ ਹੀ ਸੀ, ਪਰ ਬਚਪਨ 'ਚ ਹੀ ਉਹਦੀ ਮਾਂ ਨੇ ਜਨਮ ਦੇ ਨਾਲ ਹੀ ਉਹਨੂੰ ਤਿਆਗ ਕਰ ਦਿੱਤਾ ਸੀ। ਤਾਂ ਕਹਿੰਦੇ ਉਹ ਕਰਨ ਦੇ ਜੀਵਨ ਦੀ ਬੜੀ ਪਿਆਰੀ ਘਟਨਾ ਹੈ ਕਿ ਕਰਨ ਇੱਕ ਗਰੀਬ ਘਰ ਦੇ ਵਿੱਚ ਪਲ ਰਿਹਾ ਹੈ, ਇੱਕ ਸਾਰਥੀ ਦਾ ਘਰ ਹੈ ਜਿੱਥੇ ਪਲ ਰਿਹਾ ਹੈ, ਗਰੀਬ ਘਰ 'ਚ ਪਲ ਰਿਹਾ ਉਹ, ਔਰ ਉੱਥੇ ਗਰੀਬੀ ਬੜੀ ਹੈ। ਤਾਂ ਕਰਨ ਜਿਸ ਏਰੀਏ 'ਚ ਰਹਿੰਦਾ ਹੈ ਉਹ ਛੋਟੇ ਛੋਟੇ ਬੱਚਿਆਂ ਨਾਲ ਖੇਡਦਾ ਹੈ, ਹੈ ਸੂਰਿਆ ਪੁੱਤਰ, ਔਰ ਸੂਰਿਆ ਦਾ ਵਰਦਾਨ ਸੀ ਕਿਉਂਕਿ ਸੂਰਿਆ ਨੇ ਉਹਨੂੰ ਕੁੰਡਲ ਔਰ ਕਵਚ ਦਿੱਤਾ ਸੀ, ਜਿਹੜਾ ਕਿ ਉੱਦਾਂ ਨਜ਼ਰ ਨਹੀਂ ਆਉਂਦਾ ਸੀ, ਪਰ ਉਹਨੂੰ ਵਰਦਾਨ ਸੀ ਕਿ ਜਦੋਂ ਇਹਦੇ ਵੱਲ ਕੋਈ ਸੰਕਟ ਆਏਗਾ ਤਾਂ ਕਵਚ ਔਰ ਕੁੰਡਲ ਉਹਦੀ ਰੱਖਿਆ ਕਰਨਗੇ। ਇਸ ਲਈ ਹੁਣ ਕਰਨ ਅੰਦਰ ਹੀ ਸ਼ਕਤੀ ਸੀ ਕਿਉਂਕਿ ਸੂਰਿਆ ਪੁੱਤਰ ਸੀ। ਪਰ ਫਿਰ ਕਵਾਂਗੇ ਕਿ ਬੰਦਾ ਕਹੇ ਲੈ ਵੀ ਮਹਾਭਾਰਤ, ਇੱਥੇ ਮਹਾਭਾਰਤ ਦੀ ਗੱਲ ਦਾ ਮਤਲਬ ਨਹੀਂ ਹੈ, ਮਤਲਬ ਹੈ ਇਹ ਕਹਾਣੀ ਸਾਡੇ ਸਾਰਿਆਂ ਨਾਲ ਜੁੜੀ ਹੋਈ ਹੈ, ਕਿਉਂਕਿ ਕਿਤੇ ਨਾ ਕਿਤੇ ਅਸੀਂ ਸਾਰੇ ਹੀ ਕਰਨ ਬੈਠੇ ਹਾਂ, ਸਮਝਦੇ ਹੋ ਕਿ ਨਹੀਂ? ਹੁਣ ਉਹ ਕਿੱਦਾਂ ਬੈਠੇ ਆ ਇੱਥੋਂ ਸਮਝਣਾ ਕਿ ਕਰਨ ਬੱਚਿਆਂ ਨਾਲ ਖੇਡ ਰਿਹਾ ਹੈ। ਹੁਣ ਹੁੰਦਾ ਕੀ ਸੀ ਕਿ ਉਸ ਇਲਾਕੇ ਵਿੱਚ ਇੱਕ ਜੰਗਲੀ ਸਾਂਢ ਆ ਜਾਂਦਾ ਸੀ। ਜੰਗਲੀ ਸਾਂਢ, ਸਮਝਦੇ ਹੋ ਕਿ ਨਹੀਂ? ਉਹ ਆ ਕੇ ਤਬਾਹੀ ਮਚਾ ਦਿੰਦਾ ਸੀ, ਕਦੀ ਇੱਧਰ ਦੌੜ ਕੇ ਆਣਾ, ਕਦੀ ਇੱਧਰ ਦੌੜ ਕੇ ਆਣਾ, ਉਹਨਾਂ ਘਰਾਂ ਨੂੰ ਗਿਰਾ ਦੇਣਾ। ਜਿੱਦਾਂ ਸੜਕਾਂ ਤੇ ਕਈ ਵਾਰ ਦੇਖਿਆ ਸਾਂਢ ਲੜਦੇ ਆ ਤਾਂ ਗੱਡੀਆਂ 'ਚ ਟੱਕਰਾਂ ਮਾਰ ਦਿੰਦੇ ਆ ਤਾਂ ਐਕਸੀਡੈਂਟ ਹੋ ਜਾਂਦੇ ਆ, ਬੜੀਆਂ ਬੜੀਆਂ ਦਿੱਕਤਾਂ ਆ ਜਾਂਦੀਆਂ ਹੈ। ਹੁਣ ਉਹ ਜੰਗਲੀ ਸਾਂਢ ਆਂਦਾ ਸੀ, ਇਹਨਾਂ ਗਰੀਬ ਘਰਾਂ ਨੂੰ, ਝੁੱਗੀਆਂ ਨੂੰ, ਕੱਖਾਂ ਦੀਆਂ ਕੁਲੀ ਕੁੱਲੀਆਂ ਨੂੰ ਗਿਰਾ ਕੇ ਚਲੇ ਜਾਂਦੇ। ਬੜੇ ਪਰੇਸ਼ਾਨ ਸੀ ਸਾਰੇ, ਬੜੇ ਪਰੇਸ਼ਾਨ ਕਿ ਉਹ ਆਂਦੇ ਸੀ, ਔਰ ਜਦੋਂ ਆਂਦੇ ਸੀ ਤਾਂ ਸਾਰੇ ਬੱਚੇ ਡਰ ਕੇ ਦੌੜ ਜਾਂਦੇ ਸੀ, ਸਾਰੇ ਨਗਰ ਵਾਸੀ ਡਰ ਕੇ ਦੌੜ ਜਾਂਦੇ, ਕਿਉਂਕਿ ਛੋਟਾ ਜਿਹਾ ਗਾਉਂ ਸੀ। ਬੜੀ ਪਰੇਸ਼ਾਨੀ, ਕਿਉਂਕਿ ਸਾਹਮਣਾ ਕੌਣ ਕਰੇ ਇਹਨਾਂ ਦਾ, ਇਹ ਸਾਂਢਾਂ ਦਾ ਸਾਹਮਣਾ ਕੌਣ ਕਰੇ, ਇੰਨੇ ਜ਼ਬਰਦਸਤ ਤਕੜੇ ਆ ਇਹ। ਤਾਂ ਹੁਣ ਇੱਕ ਦਿਨ ਸਾਰੇ ਪਰੇਸ਼ਾਨ ਬੈਠੇ ਆ, ਸਭਾ ਬੁਲਾਈ ਗਈ ਹੈ ਕਿ ਇਹਨਾਂ ਦਾ ਕੋਈ ਹੱਲ ਕਰਨਾ ਚਾਹੀਦਾ ਹੈ। ਤਾਂ ਕਹਿੰਦੇ ਉੱਥੋਂ ਦੀ ਇੱਕ ਨਾ ਰਿਸ਼ੀ ਜਾ ਰਹੇ ਆ, ਰਿਸ਼ੀ, ਰਿਸ਼ੀ ਯਾਨੀ ਸਾਧੂ, ਸਾਧੂ ਜਾ ਰਹੇ ਆ। ਸਾਧੂਆਂ ਨੇ ਜਦੋਂ ਦੇਖਿਆ, ਕਿਉਂਕਿ ਉਹ ਸਾਂਢ ਆ ਕੇ ਤਬਾਹੀ ਮਚਾ ਕੇ ਗਏ ਆ, ਘਰ ਵਗੈਰਾ ਗਿਰੇ ਹੋਏ ਆ, ਤਾਂ ਲੋਕ ਪਰੇਸ਼ਾਨ ਬੈਠੇ ਆ। ਤਾਂ ਜਦੋਂ ਉਹ ਸਾਧੂਆਂ ਨੇ ਦੇਖਿਆ, ਉਹ ਰਿਸ਼ੀ ਨੇ ਰਿਸ਼ੀਆਂ ਨੇ ਦੇਖਿਆ, ਕੁਛ ਰਿਸ਼ੀ ਜਾ ਰਹੇ ਆ ਕਿ ਇਹ ਨਗਰ ਵਾਲੇ ਪਰੇਸ਼ਾਨ ਹੈ ਔਰ ਇਹਨਾਂ ਦੇ ਘਰ ਗਿਰੇ ਹੋਏ ਆ, ਕਿਸੇ ਦਾ ਘਰ ਟੁੱਟਿਆ ਆ, ਚਲੋ ਕੁਛ ਝੌਂਪੜੀਆਂ ਸਾਫ਼ ਵੀ ਹੈ, ਕੁਛ ਗਿਰੀਆਂ ਹੋਈਆਂ, ਵਜ੍ਹਾ ਕੀ ਹੈ, ਕੀ ਗੱਲ ਹੋ ਗਈ? ਉਹ ਰਿਸ਼ੀ ਉਹਨਾਂ ਦੇ ਕੋਲ ਗਏ, ਉਹ ਸਾਧੂ ਗਏ, ਪੁੱਛਿਆ ਗਾਉਂ ਵਾਲਿਆਂ ਨੂੰ, ਗਾਉਂ ਵਾਲਿਆਂ ਨੇ ਨਮਸਕਾਰ ਕੀਤੀ, ਸਾਧੂਆਂ ਦੀ ਇੱਜ਼ਤ ਸਤਿਕਾਰ ਕੀਤਾ, ਬਿਠਾਇਆ ਔਰ ਫਿਰ ਸਾਰੀ ਆਪਣੀ ਮੁਸ਼ਕਿਲ, ਆਪਣੀ ਪ੍ਰੋਬਲਮ ਦੱਸੀ ਉਹਨਾਂ ਨੂੰ ਕਿ ਮਹਾਰਾਜ ਆਹ ਸਾਡੀ ਪ੍ਰੋਬਲਮ ਹੈ। ਤਾਂ ਉਸ ਵੇਲੇ ਰਿਸ਼ੀਆਂ ਨੇ ਕਿਹਾ, ਫਿਰ ਤੁਸੀਂ ਕਰਦੇ ਕਿਉਂ ਨਹੀਂ ਕੁਛ? ਕਿੰਨਾ ਕੁ ਚਿਰ ਤੱਕ ਇਹਨਾਂ ਤੋਂ ਡਰ ਕੇ ਤੁਸੀਂ ਦੌੜਦੇ ਰਹੋਗੇ? ਕਿਉਂਕਿ ਡਰ ਕੇ ਦੌੜਦੇ ਰਹੋਗੇ ਤਾਂ ਇਹਨਾਂ ਨੇ ਤੁਹਾਡੇ ਘਰਾਂ ਨੂੰ ਤਬਾਹ ਕਰਦੇ ਚਲੇ ਜਾਣਾ ਹੈ। ਕਿਸੇ ਵੀ ਮੁਸ਼ਕਿਲ ਤੋਂ ਦੌੜ ਕੇ ਹੱਲ ਨਹੀਂ ਹੁੰਦਾ, ਉਹ ਮੁਸ਼ਕਿਲ ਦਾ ਸਾਹਮਣਾ ਕਰਕੇ ਉਹਦਾ ਅੰਤ ਕਰਕੇ ਹੀ ਹੱਲ ਹੁੰਦਾ ਹੈ। ਘਰ 'ਚ ਸੱਪ ਆ ਜਾਵੇ ਤਾਂ ਘਰੋਂ ਬਾਹਰ ਦੌੜ ਜਾਈਏ ਤਾਂ ਹੱਲ ਹੈ ਕੋਈ? ਫਿਰ ਤਾਂ ਸਾਰੀ ਜ਼ਿੰਦਗੀ ਬਾਹਰ ਹੀ ਬੈਠੇ ਰਵਾਂਗੇ। ਆ ਗਿਆ, ਇਹਦਾ ਸਾਹਮਣਾ ਕਰੋ, ਲਾਠੀ ਲੈ ਕੇ ਮਾਰੋ, ਚੱਕ ਕੇ ਬਾਹਰ ਮਾਰੋ, ਤਾਂ ਕਿ ਘਰ 'ਚ ਆਰਾਮ ਨਾਲ ਰਹੀਏ। ਹੁਣ ਇਸੇ ਤਰ੍ਹਾਂ ਜੀਵਨ 'ਚ ਮੁਸ਼ਕਿਲਾਂ ਆਉਂਦੀਆਂ ਹੈ ਤਾਂ ਦੌੜ ਕੇ ਡਰ ਕੇ ਹੱਲ ਨਹੀਂ ਹੁੰਦਾ, ਸਾਹਮਣਾ ਕਰਕੇ ਹੀ ਮੁਸ਼ਕਿਲਾਂ ਦਾ ਹੱਲ ਹੁੰਦਾ ਹੈ। ਇਸ ਲਈ ਰਿਸ਼ੀਆਂ ਨੇ ਕਿਹਾ ਕਿ ਕਮਾਲ ਦੀ ਗੱਲ ਹੈ, ਤੁਸੀਂ ਸਾਹਮਣਾ ਕਿਉਂ ਨਹੀਂ ਕਰਦੇ? ਉਹ ਕਹਿੰਦੇ, ਮਹਾਰਾਜ, ਜੰਗਲੀ ਸਾਂਢ ਹੈ, ਕਦੀ ਦੋ ਆ ਜਾਂਦੇ, ਕਦੀ ਚਾਰ ਆ ਜਾਂਦੇ ਹੈ, ਉਹਨਾਂ ਦਾ ਸਾਹਮਣਾ ਅਸੀਂ ਕਿੱਦਾਂ ਕਰੀਏ? ਅਸੀਂ ਕਮਜ਼ੋਰ ਹੈ, ਅਸੀਂ ਕਿਹੜਾ ਯੋਧਾ ਆ? ਯੋਧਾ ਮਤਲਬ ਅਸੀਂ ਕਿਹੜਾ ਯੁੱਧ ਕਲਾ ਸਿੱਖੀ ਹੋਈ ਹੈ ਜਾਂ ਕੋਈ ਤੀਰ ਤਲਵਾਰ ਚਲਾਣੀ ਸਿੱਖੀ ਹੋਈ ਹੈ ਕਿ ਜਿਹੜਾ ਅਸੀਂ ਉਹਨਾਂ ਨੂੰ ਖਤਮ ਕਰ ਦਈਏ, ਮਾਰ ਦਈਏ। ਸੋ ਮਹਾਰਾਜ, ਕਿੱਦਾਂ ਉਹਨਾਂ ਦਾ ਸਾਹਮਣਾ ਕਰੀਏ? ਤਾਂ ਉਸ ਵੇਲੇ ਸਾਰੇ ਨਗਰ ਵਾਸੀ ਉੱਥੇ ਸੀ ਔਰ ਕਰਨ ਦੀ ਉਮਰ ਉਸ ਵੇਲੇ ਪੰਦਰਾਂ ਸੋਲਾਂ ਸਾਲ ਦੀ ਸੀ, ਪਰ ਦੇਖਣ ਨੂੰ ਚੰਗਾ ਜਵਾਨ ਸੀ। ਔਰ ਰਿਸ਼ੀਆਂ ਨੇ ਨਜ਼ਰ ਦੌੜਾਈ। ਜਦੋਂ ਨਜ਼ਰ ਦੌੜਾਈ ਤਾਂ ਦੇਖਿਆ ਕਿ ਉਹਨਾਂ ਨਾ ਨਗਰ ਵਾਸੀਆਂ ਦੇ ਵਿੱਚ, ਬੱਚਿਆਂ ਦੇ ਵਿੱਚ ਕਰਨ ਵੀ ਖੜਾ ਹੈ, ਨੌਜਵਾਨਾਂ ਵਿੱਚ। ਉਹ ਜਦੋਂ ਰਿਸ਼ੀ ਦੀ ਨਜ਼ਰ ਉੱਤੇ ਗਈ, ਦੇਖਦਾ ਹੀ ਰਹਿ ਗਿਆ। ਉਹ ਰਿਸ਼ੀ ਕਹਿੰਦੇ, ਕਮਾਲ ਦੀ ਗੱਲ ਹੈ, ਤੁਸੀਂ ਕਹਿੰਦੇ ਯੋਧਾ, ਓਏ ਤੁਹਾਨੂੰ ਕਿਸੇ ਯੋਧੇ ਦੀ ਲੋੜ ਹੀ ਨਹੀਂ। ਆਹ ਤੁਹਾਡੇ ਵਿੱਚ ਨਾ ਜਿਹੜਾ ਹੈ, ਇਹ ਕੋਈ ਆਮ ਬਾਲਕ ਨਹੀਂ ਹੈ, ਇਹ ਕੋਈ ਆਮ। ਤਾਂ ਹੁਣ ਉਹ ਤਾਂ ਸਮਝੇ ਨਹੀਂ, ਕਿਉਂਕਿ ਬਚਪਨ ਤੋਂ ਪਤਾ ਹੀ ਨਹੀਂ ਕਿਸੇ ਨੂੰ। ਉਹ ਕਹਿੰਦੇ, ਇਹ ਤਾਂ ਸਾਨੂੰ ਇਦਾਂ ਮਿਲਿਆ ਸੀ ਉੱਥੋਂ, ਉਹਦੇ ਪਿਤਾ ਨੇ ਦੱਸਿਆ। ਉਹ ਕਹਿੰਦੇ, ਕੋਈ ਆਮ ਬਾਲਕ ਨਹੀਂ ਹੈ ਇਹ। ਰਿਸ਼ੀ ਉਹਨੂੰ ਲਗਿਆ ਇੱਕ ਸਾਈਡ ਤੇ, ਉਹਦੇ ਕੰਨ 'ਚ ਕੁਛ ਕਿਹਾ ਕਿ ਬੇਟਾ, ਬਾਕੀ ਸਾਰੇ ਡਰਦੇ ਆ, ਸਮਝ ਆਉਂਦੀ ਹੈ, ਪਰ ਤੂੰ ਕਿਉਂ ਡਰਦਾ ਆ? ਕਿਉਂਕਿ ਤੂੰ ਸੂਰਿਆ ਪੁੱਤਰ ਕਰਨ ਹੈ ਔਰ ਤੇਰੀ ਰੱਖਿਆ ਕਰਨ ਵਾਲਾ ਸੂਰਿਆ ਤੇਰੇ ਨਾਲ ਹੈ। ਤੈਨੂੰ ਸਾਂਢ ਤੋਂ ਡਰ ਕੇ ਦੌੜਨ ਦੀ ਲੋੜ ਨਹੀਂ, ਬਸ ਸੀਨਾ ਤਾਣ ਕੇ ਵਿਸ਼ਵਾਸ ਨਾਲ ਖੜ ਜਾ, ਸੀਨਾ ਤਾਣ ਕੇ ਵਿਸ਼ਵਾਸ ਨਾਲ ਖੜ ਜਾ। ਉਹ ਸਾਂਢ ਆ ਕੇ ਤੇਰੇ ਨਾਲ ਟਕਰਾਏਗਾ, ਤੇਰਾ ਕੁਛ ਨਹੀਂ ਹੋਣਾ, ਪਰ ਜਿਹੜਾ ਸੁਰੱਖਿਆ ਕਵਚ ਤੇਰੇ ਅੰਦਰ ਹੈ ਨਾ, ਇਹਨਾਂ ਸਾਂਢ ਨੂੰ ਖਤਮ ਕਰ ਦੇਣਾ। ਕਹਿੰਦੇ ਜਦੋਂ ਆਪਣੀ ਤਾਕਤ ਦਾ ਕਰਨ ਨੂੰ ਅਹਿਸਾਸ ਹੋਇਆ, ਪਰ ਡਰ ਵੀ ਹੋਇਆ ਮਨ 'ਚ, ਕਿਤੇ ਹੋਰ ਨਾ ਹੋਵੇ ਇਹ ਰਿਸ਼ੀ ਉੱਦੇ ਕਹੀ ਜਾਵੇ ਤਾਂ ਮੈਂ ਜਾਵਾਂ, ਸਾਂਢ ਚੱਕ ਕੇ ਮਾਰ ਦੇ, ਮੈਂ ਮਰ ਜਾਵਾਂ, ਬਾਅਦ ਚੋਂ ਹੱਡੀਆਂ ਪਸਲੀਆਂ ਮੇਰੇ ਮਿਲਣ ਹੀ ਨਾ। ਕਿਉਂਕਿ ਇੱਥੇ ਇੱਕ ਗੱਲ ਕਵਾਂਗੇ, ਹੋ ਸਕਦਾ ਹੈ ਅਸੀਂ ਜਦੋਂ ਤੁਹਾਨੂੰ ਕਹਿ ਰਹੇ ਹਾਂ ਕਿ ਤੁਹਾਡੇ ਅੰਦਰ ਸ਼ਕਤੀ ਹੈ, ਉਸ ਤਾਕਤ ਤੇ ਵਿਸ਼ਵਾਸ ਕਰੋ, ਤਾਂ ਤੁਸੀਂ ਸੋਚ ਲੈ, ਆ ਇੰਨੇ ਸਾਲ ਹੋ ਗਏ ਮੈਂ ਬਿਮਾਰ ਰਿਹਾ, ਮੈਨੂੰ ਜ਼ੁਕਾਮ ਵੀ ਹੋਇਆ, ਮੈਨੂੰ ਆਹ ਵੀ ਹੋਇਆ, ਜੇ ਅੰਦਰ ਸ਼ਕਤੀ ਹੁੰਦੀ ਮੈਨੂੰ ਠੀਕ ਨਾ ਕਰਦੀ। ਸਮਝਦੇ ਹੋ ਕਿ ਨਹੀਂ? ਇਹ ਮਾਲਕ ਕੀ ਕਹੀ ਜਾਂਦੇ ਆ। ਤੇ ਇੱਥੇ ਕਵਾਂਗੇ, ਕੋਈ ਵੀ ਸ਼ਕਤੀ ਉਦੋਂ ਤੱਕ ਕੰਮ ਨਹੀਂ ਕਰਦੀ ਜਦ ਤੱਕ ਅਸੀਂ ਉਹਨੂੰ ਜਗਾਵਾਂਗੇ ਨਹੀਂ, ਉਹ ਤੇ ਵਿਸ਼ਵਾਸ ਨਹੀਂ ਕਰਾਂਗੇ। ਤੁਹਾਡੀ ਜੇਬ 'ਚ ਚਾਹੇ ਦਸ ਹਜ਼ਾਰ ਹੈ, ਦਸ ਲੱਖ ਹੈ, ਉਹਨੇ ਆਪਣੇ ਆਪ ਨਿਕਲ ਕੇ ਬਾਹਰ ਨਹੀਂ ਆਣਾ, ਔਰ ਜਦੋਂ ਤੁਸੀਂ ਕੱਢ ਕੇ ਖਰਚ ਕਰੋਗੇ ਬਾਹਰ ਫੇਰ ਹੀ ਆਣਾ ਹੈ। ਆਪਣੀ ਤਾਕਤ ਤੁਹਾਡੇ ਅੰਦਰ ਚਾਹੇ ਪਰਮਾਤਮਾ ਖੁਦ ਬੈਠਾ ਹੈ, ਪਰ ਉਹਨੂੰ ਜਗਾਣਾ, ਆਵਾਹਨ ਆਵਾਜ਼ ਦੇਣੀ ਪੈਣੀ ਹੈ, ਵਿਸ਼ਵਾਸ ਉੱਤੇ ਕਰਨਾ ਹੀ ਪੈਣਾ, ਫਿਰ ਪਤਾ ਲੱਗਦਾ ਹੈ। ਸੋ ਕਰਨ ਨੇ ਵਿਸ਼ਵਾਸ ਕੀਤਾ ਹੁਣ ਕਹਿੰਦੇ ਹੈ ਕਿ ਅੱਗੇ ਡਰਦੇ ਸੀ ਕਿਤੇ ਸਾਂਢ ਨਗਰ 'ਚ ਨਾ ਆ ਜਾਣ। ਹੁਣ ਕਰਨ ਰਿਸ਼ੀ ਤੇ ਵਿਸ਼ਵਾਸ ਕਰਕੇ, ਆਸ਼ੀਰਵਾਦ ਲੈ ਕੇ ਖੁਦ ਜੰਗਲ ਨੂੰ ਗਿਆ, ਕਿਉਂਕਿ ਜਦੋਂ ਪਤਾ ਲੱਗ ਜਾਂਦਾ ਹੈ ਨਾ ਕਿ ਮੇਰੇ ਅੰਦਰ ਕਿਹੜੀ ਸ਼ਕਤੀ, ਤਾਂ ਫਿਰ ਬੰਦਾ ਮੁਸੀਬਤਾਂ ਤੋਂ ਡਰਦਾ ਨਹੀਂ ਹੈ, ਬਲਕਿ ਆਪ ਕਹਿੰਦਾ ਆ ਜਾ ਹੁਣ। ਉਹ ਆਪ ਆਵਾਜ਼ਾਂ ਮਾਰਦਾ, ਹਾਂ ਹੁਣ ਦੇਖੀਏ ਤੇਰੇ 'ਚ ਤਾਕਤ ਜ਼ਿਆਦੇ ਆ ਜਾਂ ਮੇਰੇ 'ਚ ਤਾਕਤ ਜ਼ਿਆਦੇ ਹੈ। ਕਹਿੰਦੇ ਕਰਨ ਗਿਆ, ਔਰ ਕਥਾ ਹੈ ਕਿ ਜਦੋਂ ਕਰਨ ਗਿਆ, ਪਹਿਲਾ ਸਾਂਢ ਦੇਖਿਆ, ਦੇਖਿਆ ਕਰਨ ਨੇ ਹੱਥ ਹੀ ਲਾਇਆ, ਦੌੜਿਆ ਹੀ ਆਇਆ। ਬਸ ਕਰਨ ਐਦਾਂ ਲੱਕ ਤੇ ਹੱਥ ਰੱਖ ਕੇ ਨਾ, ਇੱਕ ਪੋਜ਼ ਹੁੰਦਾ ਜਿਹਨੂੰ ਸੁਪਰਮੈਨ ਪੋਜ਼ ਕਿਹਾ ਜਾਂਦਾ ਹੈ। ਔਰ ਇਹ ਪੋਜ਼ ਵੀ ਬੜੀ, ਕਿਉਂਕਿ ਅੱਜ ਸਾਇੰਸ ਇਹਨੂੰ ਰਿਸਰਚ ਕਰਕੇ ਦੱਸ ਚੁੱਕੀ ਹੈ ਕਿ ਅਗਰ ਤੁਹਾਨੂੰ ਨਿਰਾਸ਼ਾ ਹੈ, ਅਗਰ ਤੁਸੀਂ ਕਮਜ਼ੋਰ ਜਿਹਾ ਫੀਲ ਕਰਦੇ ਹੋ, ਥੱਕੇ ਹੋਏ ਫੀਲ ਕਰਦੇ ਹੋ, ਤਾਂ ਤੁਸੀਂ ਕਿੱਦਾਂ ਬੈਠੇ ਹੁੰਦੇ ਹੋ? ਪਰ ਜੇ ਤੁਸੀਂ ਥੋੜ੍ਹਾ ਜਿਹਾ ਸਾਹ ਭਰ ਕੇ ਨਾ, ਥੋੜ੍ਹਾ ਤਣ ਕੇ ਖੜ ਜਾਓ, ਗਰਦਨ ਚੱਕ ਲਓ ਥੋੜ੍ਹਾ ਜਿਹਾ, ਤਾਂ ਉੱਦਾਂ ਹੀ ਤੁਹਾਡੀ ਬਾਡੀ 'ਚ ਐਨਰਜੀ ਆਣੀ ਸ਼ੁਰੂ ਹੋ ਜਾਂਦੀ, ਕਿ ਪੋਸਚਰ ਹੁੰਦਾ ਇੱਕ ਬਾਡੀ ਦਾ। ਇਸ ਲਈ ਜਦੋਂ ਵੀ ਖੜੇ ਹੋਵੋ, ਥੋੜ੍ਹਾ ਜਿਹਾ ਤਣ ਕੇ ਖੜੇ ਹੋ। ਤਣ ਕੇ ਮਤਲਬ ਹੰਕਾਰ ਨਾਲ ਨਹੀਂ ਕਿ ਮੇਰੇ ਅੰਦਰ ਐਨਰਜੀ ਹੈ, ਮੇਰੇ ਅੰਦਰ ਜਾਨ ਹੈ, ਮੈਂ ਕੋਈ ਉੱਦਾਂ ਹੀ ਉੱਦਾਂ ਹੀ ਕੋਈ ਮਿੱਟੀ ਦਾ ਮਾਧੋ ਨਹੀਂ ਹੈ ਕਿ ਫੂਕ ਮਾਰੀ ਤਾਂ ਗਿਰ ਗਿਆ। ਕਿਉਂਕਿ ਤਣ ਕੇ ਖੜਨ ਦਾ ਮਤਲਬ ਮੁਸੀਬਤ ਆਏਗੀ ਤਾਂ ਮੈਂ ਟਕਰਾਉਣ ਨੂੰ ਤਿਆਰ ਹਾਂ, ਹਰ ਮੁਸ਼ਕਿਲ ਦਾ ਸਾਹਮਣਾ ਕਰਨ ਨੂੰ ਤਿਆਰ ਹਾਂ। ਕਹਿੰਦੇ ਕਰਨ ਖੜਿਆ, ਸਾਂਢ ਆਇਆ ਦੌੜਿਆ, ਤਾਂ ਉਹਨੂੰ ਡਰ ਵੀ ਸੀ ਮਨ ਦੇ ਵਿੱਚ ਕਿ ਕਿਤੇ ਸਾਂਢ ਮੈਨੂੰ ਚੱਕ ਨਾ ਲਵੇ, ਪਰ ਰਿਸ਼ੀ ਨੇ ਕਿਹਾ ਤੇਰੇ 'ਚ ਬਹੁਤ ਸ਼ਕਤੀ ਹੈ। ਇਸ ਲਈ ਹੁਣ ਕੀ ਕੀਤਾ ਉਹਨੇ? ਅੱਖਾਂ ਹੀ ਬੰਦ ਕਰ ਲਈਆਂ। ਅੱਖਾਂ ਬੰਦ ਕਰਕੇ, ਕਿਉਂਕਿ ਰਿਸ਼ੀ ਨੇ ਕਿਹਾ ਸੀ ਵਿਸ਼ਵਾਸ ਕਰੇਗਾ ਤਾਂ ਤੇਰੀ ਮਦਦ ਵਾਸਤੇ ਸ਼ਕਤੀ ਆਏਗੀ। ਅੱਖਾਂ ਬੰਦ ਕਰ ਲਈਆਂ ਔਰ ਕਿਹਾ, ਹੇ ਸੂਰਿਆ ਪੁੱਤਰ, ਹੇ ਸੂਰਿਆ ਪਿਤਾ, ਮੇਰੀ ਰੱਖਿਆ ਕਰੋ, ਕਿਉਂਕਿ ਆਪਣੇ ਪਿਤਾ ਨੂੰ ਯਾਦ ਕੀਤਾ। ਹੁਣ ਕਹਿੰਦੇ ਅੱਖਾਂ ਬੰਦ, ਕਮਰ ਤੇ ਹੱਥ, ਅੱਖਾਂ ਬੰਦ ਕਰਕੇ ਆਵਾਜ਼ ਦਿੱਤੀ, ਹੇ ਸੂਰਿਆ ਪਿਤਾ ਮੇਰੀ ਰੱਖਿਆ ਕਰੋ। ਸਾਂਢ ਆਇਆ, ਟੱਕਰ ਵੱਜੀ। ਜਦੋਂ ਟੱਕਰ ਵੱਜੀ ਤਾਂ ਕਹਿੰਦੇ ਕਵਚ ਪ੍ਰਗਟ ਹੋਇਆ। ਤਾਂ ਇਹਨੂੰ ਪਤਾ ਵੀ ਨਹੀਂ ਟੱਕਰ ਕਿਹੜੇ ਵੇਲੇ ਵੱਜੀ, ਇਹਨੂੰ ਪਤਾ ਵੀ ਨਹੀਂ ਟੱਕਰ ਕਿਹੜੇ ਵੇਲੇ ਵੱਜੀ। ਇਹਨੇ ਅੱਖਾਂ ਖੋਲੀਆਂ, ਗਿਆ ਕਿੱਥੇ? ਦੇਖਿਆ ਸਾਂਢ ਗਿਰਿਆ ਹੋਇਆ ਥੱਲੇ, ਸਾਂਢ ਟਕਰਾ ਚੁੱਕਾ ਹੈ, ਗਿਰ ਚੁੱਕਾ ਹੈ, ਔਰ ਇਹਨੂੰ ਪਤਾ ਵੀ। ਔਰ ਇਹ ਵਰਦਾਨ ਸੀ ਕਰਨ ਨੂੰ ਕਿ ਜਦ ਤੱਕ ਇਹ ਕਵਚ ਔਰ ਕੁੰਡਲ ਤੇਰੇ ਹੈ, ਕੋਈ ਤੇਰਾ ਬਾਲ ਵਿੰਗਾ ਨਹੀਂ ਕਰ ਸਕਦਾ। ਇਸ ਲਈ ਕਥਾ ਪੜ੍ਹ ਲੈਣਾ ਕਿ ਜਦੋਂ ਇਹ ਯੁੱਧ ਵਿੱਚ ਜਾਣਾ ਸੀ ਨਾ ਅਰਜੁਨ ਦੇ ਨਾਲ ਕਰਨ ਨੇ ਲੜਨ ਵਾਸਤੇ, ਤਾਂ ਸਭ ਤੋਂ ਪਹਿਲਾਂ ਇੰਦਰ ਨੇ ਭੇਸ਼ ਬਦਲ ਕੇ ਉਹਦੇ ਕਵਚ ਤੇ ਕੁੰਡਲ ਹੀ ਮੰਗੇ ਸੀ ਉਹਦੇ ਕੋਲੋਂ। ਔਰ ਕਰਨ ਨੂੰ ਪਤਾ ਸੀ ਜੇ ਮੈਂ ਕਵਚ ਕੁੰਡਲ ਦੇ ਦਿੱਤੇ ਮੈਂ ਮਰ ਜਾਣਾ ਹੈ, ਪਰ ਫਿਰ ਵੀ ਉਹਨੂੰ ਦਾਨਵੀਰ ਕਰਨ ਕਿਹਾ ਜਾਂਦਾ ਹੈ। ਉਹਨੇ ਜਾਨ ਦੀ ਪਰਵਾਹ ਨਹੀਂ ਕੀਤੀ, ਛੁਰੀ ਦੇ ਨਾਲ ਆਪਣਾ ਕਵਚ ਉਤਾਰ ਕੇ ਕੰਨ, ਕਿਉਂਕਿ ਉਤਾਰ ਨਹੀਂ ਸਕਦਾ ਸੀ, ਕੰਨ ਵੱਢ ਕੇ ਉਹਨੇ ਦਾਨ ਕੀਤੇ ਕਿ ਲਓ, ਕੱਲ੍ਹ ਨੂੰ ਇਹ ਨਾ ਹੋਵੇ ਕਿ ਆਪਣੀ ਜਾਨ ਬਚਾਉਣ ਦੀ ਖਾਤਰ ਕਰਨ ਕੋਲੋਂ ਕਿਸੇ ਨੇ ਕੁਝ ਮੰਗਿਆ ਸੀ ਤਾਂ ਕਰਨ ਨੇ ਇਨਕਾਰ ਕਰ ਦਿੱਤੀ।
ਇਹ ਕਹਿੰਦੇ ਦਾਨੀ ਸੀ ਕਰਨ ਬਹੁਤ ਬੜਾ, ਇਹਨੇ ਆਪਣੇ, ਨਹੀਂ ਤਾਂ ਬੰਦੇ ਨੂੰ ਪਤਾ ਲੱਗ ਜਾਵੇ ਆਹ ਚੀਜ਼ ਚਲੀ ਜਾਣੀ ਤਾਂ ਮੇਰੀ ਜਾਨ ਚਲੀ ਜਾਣੀ, ਤਾਂ ਬੰਦਾ ਕਹਿੰਦਾ ਹੋਰ ਮੰਗ ਲੈ, ਇਹ ਨਹੀਂ ਮੈਂ ਦੇ ਸਕਦਾ। ਸੋ ਦੱਸਣਾ ਕੀ ਚਾਹੁੰਦੇ ਆ ਕਿ ਉਹ ਕਰਨ ਜਿਹਦੇ ਕੋਲ ਕਵਚ ਸੀ, ਕੁੰਡਲ ਸੀ, ਪਰ ਜਦ ਤੱਕ ਉਹਨੂੰ ਪਤਾ ਨਹੀਂ ਸੀ ਕਿ ਮੇਰੇ ਅੰਦਰ ਕਿਹੜੀ ਸ਼ਕਤੀ ਬੈਠੀ ਹੈ, ਉਹਨਾਂ ਕਦੀ ਉਹਦਾ ਇਸਤੇਮਾਲ ਕੀਤਾ ਹੀ ਨਹੀਂ। ਔਰ ਅੱਜ ਤੁਹਾਨੂੰ ਵੀ ਕਹਾਂਗੇ, ਅਗਰ ਤੁਹਾਡੇ ਵੱਲ ਕੋਈ ਮੁਸ਼ਕਿਲ ਆਵੇ, ਤੁਹਾਡੇ ਵੱਲ ਕੋਈ ਪ੍ਰੋਬਲਮ ਆਵੇ, ਕੋਈ ਡਾਕਟਰ ਕਹੇ ਤੁਹਾਨੂੰ ਆ ਬਿਮਾਰੀ ਆ, ਰੋਗ ਹੈ, ਤੁਸੀਂ ਕਹੋ ਠੀਕ ਹੈ ਡਾਕਟਰ ਸਾਹਿਬ, ਆ ਰਿਹਾ, ਆ ਰਹੀ ਪਰੇਸ਼ਾਨੀ, ਕੋਈ ਗੱਲ ਨਹੀਂ, ਅੱਖਾਂ ਬੰਦ ਕਰੋ, ਹੱਥ ਜੋੜ ਦਿਓ। ਜਿੱਦਾਂ ਕਰਨ ਨੇ ਕਿਹਾ, ਹੇ ਸੂਰਿਆ ਪਿਤਾ ਮੇਰੀ ਰੱਖਿਆ ਕਰ, ਤੁਸੀਂ ਵੀ ਪੁਕਾਰੋ, ਹੇ ਮੈਨੂੰ ਪੈਦਾ ਕਰਨ ਵਾਲੇ ਮੇਰੇ ਪ੍ਰਮਾਤਮਾ, ਮੇਰੇ ਮਾਲਿਕ, ਮੇਰੀ ਰੱਖਿਆ ਕਰੋ, ਮੇਰੇ ਸਾਰੇ ਦੁੱਖਾਂ ਨੂੰ ਦੂਰ ਕਰ ਦਿਓ। ਔਰ ਇਹ ਰਹਿਮਤ ਆਏਗੀ ਔਰ ਤੁਹਾਡੇ ਸਾਰੇ ਦੁੱਖ ਦੂਰ, ਕਿਉਂਕਿ ਉਹ ਤਾਕਤ ਤੁਹਾਡੇ ਅੰਦਰ ਹੈ। ਇਸ ਲਈ ਇੱਕ ਗੱਲ ਕਵਾਂਗੇ ਤੁਹਾਨੂੰ, अच्छे वक्त में तो सब मुस्कुराते हैं, अच्छे वक्त में तो सब मुस्कुराते हैं, तुम बुरे वक्त में मुस्कुराकर तो देखो। ਅੱਜ ਬੇਸ਼ੱਕ ਬੁਰਾ ਵਕਤ ਹੈ, ਅੱਜ ਬੇਸ਼ੱਕ ਕਿਤੇ ਕੋਈ ਦਰਦ ਹੈ, ਕਿਤੇ ਕੋਈ ਪੀੜਾ ਹੈ, ਮੇਰਾ ਕੋਈ ਕੰਮ ਨਹੀਂ ਬਣਿਆ, ਕੋਈ ਨਿਰਾਸ਼ਾ ਹੈ, ਤਾਂ ਤਾਂ ਵੀ ਰੋਣ ਦੀ ਲੋੜ ਨਹੀਂ ਹੈ, ਹਾਏ ਹਾਏ ਕਰਨ ਦੀ ਲੋੜ ਨਹੀਂ ਹੈ। ਅਗਰ ਅੱਜ ਬੁਰਾ ਵਕਤ ਵੀ ਹੈ ਤਾਂ ਮੁਸਕਰਾ ਕੇ ਤਾਂ ਦੇਖੋ ਇੱਕ ਵਾਰ, ਜਰਾ ਸਮਝਣਾ, ਕਿਉਂਕਿ अच्छे वक्त में तो सब मुस्कुराते हैं। ਅੱਛਾ ਵਕਤ ਆਇਆ ਤਾਂ ਹੱਸ ਲਿਆ ਤਾਂ ਉਹ ਕਾਹਦੀ ਖੁਸ਼ੀ ਹੈ? ਅਸਲੀ ਖੁਸ਼ੀ ਦਾ ਪਤਾ ਉਦੋਂ ਲੱਗਦਾ ਹੈ ਕਿ ਬਾਹਰ ਵਕਤ ਜੈਸਾ ਮਰਜ਼ੀ ਹੋਵੇ, ਮੈਂ ਖੁਸ਼ ਹਾਂ, ਕਿਉਂਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ।